ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਜ਼ਿਲ੍ਹੇ ਦੇ ਕਮਾਲੂ ਪਿੰਡ ਦੇ ਵਿੱਚ ਸ਼ਰਾਬ ਦੇ ਠੇਕੇ ਤੇ ਕੰਮ ਕਰਨ ਵਾਲੇ ਕਰਿੰਦੇ ਤੇ ਦੋ ਵਿਅਕਤੀਆਂ ਦੇ ਵੱਲੋਂ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਤੇ ਉਧਰ ਹੀ ਡੀਐਸਪੀ ਤਲਵੰਡੀ ਸਾਬੋ ਵੱਲੋਂ ਮਾਮਲੇ ਦੀ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਸ ਮਾਮਲੇ ਦੇ ਵਿੱਚ ਪੜਤਾਲ ਕੀਤੀ ਜਾ ਰਹੀ ਹੈ ਤੇ ਉਪਰੋਕਤ ਕਰਿੰਦੇ ਨੂੰ ਤਲਵੰਡੀ ਸਾਬੋ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਨੂੰ ਏਮਸ ਹਸਪਤਾਲ ਰੈਫਰ ਕਰ ਦਿੱਤਾ ਗਿਆ ਕਿਉਂਕਿ ਹਾਲਤ ਜਿਹੜੀ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ। ਉਧਰ ਪੁਲਿਸ ਨੇ ਅਗਲੀ ਪੜਤਾਲ ਸ਼ੁਰੂ ਕੀਤੀ ਹੈ। ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਇਹ ਲੁੱਟ-ਖੋਹ ਦਾ ਮਾਮਲਾ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਲੱਗ ਰਿਹਾ ਹੈ, ਪਰ ਹਾਲੇ ਤੱਕ ਕਿਸੇ ਵੀ ਵਿਅਕਤੀ ਦੇ ਬਿਆਨ ਨਹੀਂ ਆਏ, ਤਾਂ ਬਿਆਨ ਲਿਖੇ ਜਾਣਗੇ, ਉਸ ਤੋਂ ਬਾਅਦ ਕਾਰਵਾਈ ਹੋਵੇਗੀ। ਦੱਸਦੇ ਕਿ ਮਾਮਲੇ ਦੀ ਗੰਭੀਰਤਾ ਦੇ ਨਾਲ ਪੜਤਾਲ ਪੁਲਿਸ ਦਾ ਕਹਿਣਾ ਹੈ ਕਿ ਕੀਤੀ ਜਾ ਰਹੀ ਹੈ ਤੇ ਹਮਲਾ ਕਰਨ ਵਾਲੇ ਉਪਰੋਕਤ ਵਿਅਕਤੀਆਂ ਦੀਆਂ ਕੁਝ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ।
ਅੱਜ ਕਰੀਬ ਸਾਢੇ ਪੰਜ ਵਜੇ ਸ਼ਾਮ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਮਾਲੂ ਪਿੰਡ ਵਿਖੇ ਜਿਹੜਾ ਠੇਕਾ ਹੈ, ਉੱਥੇ ਠੇਕੇਦਾਰਾਂ ਦਾ ਕਰਿੰਦਾ ਬੈਠਾ ਸੀਗਾ ਤੇ ਜਿਹਨੂੰ ਦੋ ਵਿਅਕਤੀ ਆ ਕੇ ਜਿਹੜੇ ਮੋਟਰਸਾਈਕਲ ਸਵਾਰ ਉਹ ਸੱਟਾਂ ਲ- ਮਾਰ ਗਏ ਹੈਗੇ ਆ ਤੇ ਜਿਹੜਾ ਜ਼ਖਮੀ ਹੋ ਗਿਆ ਤੇ ਉਹਦਾ ਜਿਹੜਾ ਹੈਗਾ ਉਹਨੂੰ ਸਿਵਲ ਹਸਪਤਾਲ ਜਿਹੜਾ ਤਲਵੰਡੀ ਪਹਿਲਾਂ ਲੈ ਕੇ ਆਏ ਸੀਗੇ ਤੇ ਹੁਣ ਉਹਨੂੰ ਜਿਹੜਾ ਏਮਜ਼ ਹਸਪੀਟਲ ਬਠਿੰਡੇ ਰੈਫਰ ਕੀਤਾ ਹੈ। ਤੇ ਇਹਦੇ ਬਿਆਨਾਤ ਹਾਸਲ ਕਰਕੇ ਅਸੀਂ ਇਹਦੇ ਤੇ ਦੋਸ਼ੀਆਂ ਦੇ ਖਿਲਾਫ ਜਿਹੜਾ ਹੈਗਾ ਅਨਆਇਡੈਂਟੀਫਾਈ ਦੋਸ਼ੀ ਹੈਗੇ ਆ, ਇਹਨਾਂ ਤੇ ਐਫ ਆਈ ਆਰ ਲੌਂਚ ਕਰਨ ਜਾ ਰਹੇ ਹਾਂ ਤੇ ਛੇਤੀ ਹੀ ਇਹ ਦੋਸ਼ੀਆਂ ਨੂੰ ਜਿਹੜਾ ਹੈਗਾ ਉਹ ਟਰੇਸ ਕਰ ਲਿਆ ਜਾਊਗਾ। ਮੌਕੇ ਤੇ ਜਿਹੜਾ ਮੈਂ ਖੁਦ ਤੇ ਐਸ ਐਚ ਓ ਰਾਮਾ ਨੇ ਜਾ ਕੇ ਪੜਤਾਲ ਕੀਤੀ ਹੈਗੀ ਹੈ ਤੇ ਇਹਦੇ ਤੇ ਛੇਤੀ ਦੋਸ਼ੀਆਂ ਨੂੰ ਅਸੀਂ ਅਰੈਸਟ ਕਰ ਲਾਂਗੇ।